ਕਰ दिया ना उन्होंने, खुद बोला ਮੈਂ ਕਰਦਾ ਤਾਂ ਹੀ ਕਹਿਣਾ
ਫਰੰਟ ਤੇ ਨਹੀਂ ਆ, ਮਾਈਕ ਔਨ ਕਰ ਦੇ ਬਸ, ਜਾਂ ਇੱਧਰ ਕਰੇਂਗਾ ਮੈਂ ਮਾੜਾ ਪਿੱਛੇ ਜਾ
ਜਾਂ ਉਹਨਾਂ ਨੂੰ ਥੋੜਾ ਜਿਹਾ ਅੱਗੇ ਕਰ ਲਓ।
इतना क्लोज मुंह आएगा
ਆ ਫਰੇਮ ਰੱਖ,
अब लाइव के लिए बोल दो, लाइव नहीं काटने के लिए बोल दो।
ਉਸ ਤੋਂ ਬਾਅਦ ਅੱਗੇ ਆਡੀਓ ਚੈੱਕ। ਓਕੇ
ਕਰਾਉਣਾ 2 ਮਿੰਟ ਦੇ ਦਿਓ।
ਓਕੇ,
ज्यादा नहीं रखूंगा फ्रेम आपको, क्यों टाइट है जैसे बोल।
ਮਿੰਟੋ ਮਿੰਟ ਉਧਰ ਕਰ ਦੀ। ਬਿਲਕੁਲ ਗਗਨ, ਦੇਖੋ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜੋ ਸੇਵਾ ਕਹਿ ਸਕਦੇ ਨੌਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕੀ ਹੈ। ਇਸ ਸਮੇਂ ਤੁਹਾਨੂੰ ਤਸਵੀਰ ਦਿਖਾਵਾਂਗੇ, ਇਹ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਇਹ ਤਸਵੀਰ ਅਸੀਂ ਦਿਖਾ ਰਹੇ, ਜਿੱਥੇ ਕਹਿ ਸਕਦੇ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਪਹਿਰੇਦਾਰੀ ਦੀ ਜੋ ਸੇਵਾ ਕੀਤੀ ਜਾ ਰਹੀ ਹੈ। ਇੱਕ ਘੰਟਾ ਜੋ ਸੇਵਾਦਾਰਾਂ ਵਾਲਾ ਚੋਲਾ ਪਹਿਨ ਕੇ, ਹੱਥ ਦੇ ਵਿੱਚ ਬਰਛਾ ਫੜ ਕੇ ਸੁਖਬੀਰ ਸਿੰਘ ਬਾਦਲ ਜੋ ਕਹਿ ਸਕਦੇ ਗੁਰੂ ਘਰ ਦੀ ਪਹਿਰੇਦਾਰੀ ਕਰਨਗੇ। ਉਸ ਤੋਂ ਬਾਅਦ ਇੱਕ ਘੰਟਾ ਜੋ ਕੀਰਤਨ ਸਰਵਣ ਕੀਤਾ ਜਾਣਾ, ਜਿਸ ਦੇ ਵਿੱਚ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਜੋ ਸ਼ਾਮਲ ਹੋਏਗੀ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣ, ਬਲਵਿੰਦਰ ਸਿੰਘ ਭੂੰਦੜ, ਗੁਲਜ਼ਾਰ ਸਿੰਘ ਰਣੀਕੇ, ਵੀਰਾ ਸਿੰਘ ਗਾਵੀ, ਅਮਰਿੰਦਰ ਸਿੰਘ ਗੋਡਾ, ਡਾਕਟਰ ਦਲਜੀਤ ਸਿੰਘ ਚੀਮਾ ਸਮੇਤ ਇਹ ਤਮਾਮ ਆਗੂ ਨੇ ਜੋ ਇੱਕ ਘੰਟਾ ਕੀਰਤਨ ਸਰਵਣ ਕਰਨਗੇ। ਉਸ ਤੋਂ ਬਾਅਦ ਇੱਕ ਘੰਟਾ ਲੰਗਰ ਹਾਲ ਦੇ ਵਿੱਚ ਜਾ ਕੇ ਇਹ ਜਿਹੜੇ ਕਹਿ ਸਕਦੇ ਆ ਜੂਠੇ ਬਰਤਨ ਨੇ, ਉਹਨਾਂ ਨੂੰ ਮਾਂਜਣ ਦੀ ਸੇਵਾ ਇਹਨਾਂ ਅਕਾਲੀ ਆਗੂਆਂ ਵੱਲੋਂ ਕੀਤੀ ਜਾਵੇਗੀ। ਉਸ ਤੋਂ ਬਾਅਦ ਇੱਕ ਘੰਟਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਛੱਡ ਕੇ ਬਾਕੀ ਦੇ ਜੋ ਲੀਡਰ ਨੇ, ਉਹਨਾਂ ਵੱਲੋਂ ਉਹ ਜੋ ਕਹਿ ਸਕਦੇ ਬਾਥਰੂਮ ਬਣੇ ਨੇ, ਉਹ ਜੋ ਪਖਾਨੇ ਬਣੇ ਨੇ, ਉਹਨਾਂ ਨੂੰ ਸਾਫ਼ ਕਰਨ ਦੀ ਜੋ ਸਜ਼ਾ ਸੁਣਾਈ ਗਈ ਸੀਗੀ, ਉਹ ਪੂਰੀ ਕੀਤੀ ਜਾਏਗੀ। ਤਾਂ ਅੱਜ ਖਾਸ ਤੌਰ ਤੇ ਕਹਿ ਸਕਦੇ ਹਾਂ ਨੌਵੇਂ ਦਿਨ ਦੇ ਵਿੱਚ ਇਹ ਪੂਰੀ ਹੀ ਜੋ ਸਜ਼ਾ ਕਹਿ ਸਕਦੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਫੈਸਲਾ ਲਿਆ ਗਿਆ ਸੀਗਾ, ਉਹ ਨੌਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕੀ ਹੈ ਅਤੇ ਕੱਲ੍ਹ ਨੂੰ 10ਵਾਂ ਦਿਨ ਵੀ ਇੱਥੇ ਹੀ ਹੈ। ਉਸ ਤੋਂ ਉਪਰੰਤ ਕਹਿ ਸਕਦੇ ਹਾਂ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਸੁਖਬੀਰ ਸਿੰਘ ਬਾਦਲ ਅਤੇ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਜੋ ਅਰਦਾਸ ਕਰਵਾਏਗੀ ਕਿ 2007 ਤੋਂ ਲੈ ਕੇ 17 ਤੱਕ ਜੋ ਗਲਤੀਆਂ ਹੋਈਆਂ, ਗੁਨਾਹ ਹੋਏ, ਭੁੱਲਾਂ ਹੋਈਆਂ, ਪੰਥ ਸਰਕਾਰ ਦੇ ਦਰਮਿਆਨ ਜੋ ਮਸਲੇ ਕਹਿ ਸਕਦੇ ਪੰਥਕ ਇਲਾਕੇ ਦੇ ਜਿਹੜੇ ਮਸਲੇ ਸੀ, ਉਹ ਹੱਲ ਨਹੀਂ ਕਰਵਾ ਸਕੀ ਸਰਕਾਰ, ਤਾਂ ਉਹਨਾਂ ਦੇ ਚੱਲਦਿਆਂ ਜਿਹੜੀ ਕਹਿ ਸਕਦੇ ਇਹ ਸਜ਼ਾ ਲਗਾਈ ਗਈ ਸੀਗੀ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਅਕਾਲੀ ਲੀਡਰਸ਼ਿਪ ਜੋ ਉਹ ਇੱਥੋਂ ਦੀ ਲੋਕਲ ਲੀਡਰਸ਼ਿਪ ਕਹਿ ਸਕਦੇ ਜ਼ਿਲ੍ਹੇ ਦੀ ਆ, ਉਹ ਲੀਡਰਸ਼ਿਪ ਇੱਥੇ ਦਿਖਾਈ ਦੇ ਰਹੀ ਹੈ ਅਤੇ ਉਸੇ ਦੇ ਨਾਲ ਹੀ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਇੱਕ ਸਖਤ ਸੁਰੱਖਿਆ ਪਹਿਰੇ ਦੇ ਵਿੱਚ ਜਿਹੜੀ ਕਿ ਇਹ ਇੱਥੇ ਸੇਵਾ ਕਰ ਰਹੇ ਨੇ, ਕਿਉਂਕਿ 4 ਤਰੀਕ ਨੂੰ ਜਿਸ ਸਮੇਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਜਾਨਲੇਵਾ ਹਮਲਾ ਹੋਇਆ ਸੀ, ਉਸ ਦੇ ਵਿੱਚ ਕਿਤੇ ਨਾ ਕਿਤੇ ਇਹ ਜੋ ਪੰਜਾਬ ਪੁਲਿਸ ਦੀ ਸਭ ਤੋਂ ਵੱਡੀ ਨਲਾਇਕੀ ਸੀਗੀ, ਉਸ ਤੋਂ ਬਾਅਦ ਕਹਿ ਸਕਦੇ ਇੱਕ ਸੁਰੱਖਿਆ ਘੇਰਾ ਜ਼ਰੂਰ ਵਧਾ ਦਿੱਤਾ ਗਿਆ। ਹੁਣ ਸੁਖਬੀਰ ਸਿੰਘ ਬਾਦਲ ਕਿਤੇ ਵੀ ਜਾਂਦੇ ਨੇ, ਚਾਹੇ ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਗਏ, ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਗਏ, ਉਸ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਗਏ ਅਤੇ ਅੱਜ ਮੁਕਤਸਰ ਦੀ ਧਰਤੀ ਤੇ ਪੁਰਾਣੇ ਢਾਹ ਇਹ ਸੁਖਬੀਰ ਸਿੰਘ ਬਾਦਲ ਆਏ ਨੇ, ਤਾਂ ਉੱਥੇ ਇੱਕ ਲੋਕਲ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹਦਾ ਵੀ ਇੱਕ ਸਖਤ ਸੁਰੱਖਿਆ ਪਹਿਰਾ ਜਿਹੜਾ ਦੇਖਣ ਨੂੰ ਮਿਲਦਾ ਅਤੇ ਉਸ ਦੇ ਨਾਲ ਹੀ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਇੱਕ ਸੁਰੱਖਿਆ ਘੇਰਾ ਚੱਲਦਾ, ਚਾਹੇ ਕੇਂਦਰੀ ਸੁਰੱਖਿਆ ਬਲ ਹੋਣ, ਚਾਹੇ ਕਿ ਪੰਜਾਬ ਪੁਲਿਸ ਦੇ ਅਧੀਨ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸੁਰੱਖਿਆ ਮਿਲੀ ਹੋਵੇ, ਉਹਨਾਂ ਦੇ ਜੋ ਸੁਰੱਖਿਆ ਇੰਚਾਰਜ ਨੇ ਇਹ AIG Harmeet Singh Deol, ਉਹਨਾਂ ਦੇ ਅਧੀਨ ਚੱਲਦੇ ਜਿਹੜੇ ਕੀ ਕਹਿ ਸਕਦੇ ਕਰਮਚਾਰੀ ਹੋਣ, ਉਹ ਸਾਰੇ ਇਸ ਸਮੇਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਦਿਖਾਈ ਦੇ ਰਹੇ ਨੇ। ਅਤੇ ਅੱਜ ਨੌਵੇਂ ਦਿਨ ਦੀ ਸੇਵਾ ਇਹ ਮੁਕੰਮਲ ਹੋਏਗੀ, ਕੱਲ੍ਹ ਨੂੰ 10ਵੇਂ ਦਿਨ ਦੀ ਵੀ ਸੇਵਾ ਮੁਕੰਮਲ ਹੋਏਗੀ ਅਤੇ ਉਸ ਤੋਂ ਬਾਅਦ ਕੁਝ ਦਿਨ ਦਾ ਸਮਾਂ ਜੋ ਕਹਿ ਸਕਦੇ ਰਹਿ ਜਾਏਗਾ, ਜਿਸ ਦੇ ਅਧੀਨ ਕਹਿ ਸਕਦੇ 20 ਦਿਨਾਂ ਦੇ ਵਿੱਚ ਵਿੱਚ ਜੋ ਉਹ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ, ਉਹਨਾਂ ਨੂੰ ਇਹ ਅਸਤੀਫੇ ਪ੍ਰਵਾਨ ਕਰਕੇ ਇਹ ਅੱਗੇ ਜੋ ਇੱਕ ਕਮੇਟੀ ਬਣਾਈ ਗਈ ਆ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਅਗਵਾਈ ਦੇ ਵਿੱਚ, ਜਿਸ ਦੇ ਵਿੱਚ ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਮੈਦਪੁਰੀ ਅਤੇ ਹੋਰ ਕੁਝ ਜਿਹੜੇ ਕਿ ਅਕਾਲੀ ਆਗੂ ਉਸ ਦੇ ਵਿੱਚ ਮੌਜੂਦ ਨੇ, ਉਸ ਕਮੇਟੀ ਵੱਲੋਂ 6 ਮਹੀਨੇ ਕੰਮ ਕੀਤਾ ਜਾਏਗਾ। 6 ਮਹੀਨੇ ਕੰਮ ਕਰਕੇ ਉਸ ਦੇ ਵਿੱਚ ਕਹਿ ਸਕਦੇ ਆ ਜੋ ਇੱਕ ਵੱਧ ਤੋਂ ਵੱਧ ਜਿਹੜੇ ਮੈਂਬਰ ਨੇ ਉਹ ਜੋੜੇ ਜਾਣਗੇ। ਅਤੇ ਇਸ ਸਮੇਂ ਸਾਡੇ ਨਾਲ ਕੁਝ ਜੋ
हाँ, वो पड़े ना अगेंस्ट।
ਅੱਜ ਨੌਵੇਂ ਦਿਨ ਦੇ ਵਿੱਚ ਇਹ ਸੇਵਾ ਦਾਖਲ ਹੋ ਚੁੱਕੀ ਹੈ। ਕੱਲ੍ਹ ਬਾਅਦ ਦੇ ਵਿੱਚ ਅਰਦਾਸ ਕਰਕੇ
दोनों।
ਮੈਂ ਸਮਝਦਾ ਜੋ ਅਕਾਲ ਤਖਤ ਸਾਹਿਬ ਦਾ ਮੰਨ ਰਿਹਾ, ਪਰ ਕਈ ਲੋਕਾਂ ਨੂੰ ਇਹ ਬਰਦਾਸ਼ਤ ਨਹੀਂ ਹੋ ਰਹੀ। ਮੈਂ ਕਹਿ ਰਿਹਾ ਕਿ ਹਰਨੇਕ ਸਿੰਘ ਸਿੱਖ ਨੇ ਜਦੋਂ ਵੀ ਸਿੱਖੀ ਕਮਾਈ ਹੈ ਤਾਂ ਉਹਨੂੰ ਗਲਾਉਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਮੁਗਲ ਰਾਜ ਹੋਇਆ, ਚਾਹੇ ਅੰਗਰੇਜ਼ ਦਾ ਰਾਜ ਹੋਇਆ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਅਕਾਲ ਤਖਤ ਸਾਹਿਬ ਦਾ ਵਚਨ ਮੰਨ ਰਹੇ ਹੈ, ਹੁਕਮ ਮੰਨ ਰਹੇ ਹੈ, ਸਿੱਖੀ ਕਮਾ ਰਹੇ ਹੈ, ਉਹਨਾਂ ਨੂੰ ਵੀ ਗਲਾਉਣ ਦੀਆਂ ਕੋਸ਼ਿਸ਼ਾਂ ਗੋਲੀਆਂ ਨਾਲ।
भाई थोड़ी इधर
ਉਸ ਤੋਂ ਬਾਅਦ ਹੁਣ ਜਿਹੜਾ FIR ਦੇ ਵਿੱਚ ਇੱਕ ਸਿੱਖ ਸੰਗਤ ਨੂੰ, ਸ਼ਰਧਾਲੂਆਂ ਨੂੰ ਬਦਨਾਮ ਕੀਤਾ ਤਾਂ ਕਿ ਕਲੇਮ ਕਰਨ ਵਾਲੇ ਲੋਕਾਂ ਨੂੰ ਸਹਿ ਦਿੱਤੀ ਹੈ, ਸਪੋਰਟ ਕੀਤੀ ਹੈ ਸਰਕਾਰ ਨੇ ਵੀ ਤੁਸੀਂ ਕਰੋ।
मैं दिखाऊंगा पीछे। नहीं घुमाना, घुमाना
ਤਾਂ ਹੀ ਤਾਂ ਰੋਜ਼ ਹੀ ਦਿਨ ਪਰ ਦਿਨ ਕ੍ਰਾਈਮ ਵੱਧ ਰਿਹਾ ਪੰਜਾਬ 'ਚ, ਇਸੇ ਕਰਕੇ ਵੱਧ ਰਿਹਾ ਨਾ ਕਿ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਗਈ, ਕੁੱਕੀ ਚੋਰਾਂ ਨਾਲ ਮਿਲ ਜੇ। ਸੋ ਇਸ ਕਰਕੇ ਇਹ ਜਾਂ ਤਾਂ ਫਿਰ ਇਹ ਸਾਜ਼ਿਸ਼ ਹੈ ਕਿ ਪਹਿਲਾਂ ਨੌਜਵਾਨਾਂ ਨੂੰ ਗੈਂਗਸਟਰ ਬਾਅਦ ਚ ਪਾਇਆ ਜਾਣਾ, ਇਸ ਕੰਮ ਚ ਪਾਇਆ ਜਾਣਾ ਤੇ ਬਾਅਦ ਚ 10-20 ਹਜ਼ਾਰ ਨੌਜਵਾਨ ਦਾ ਸ਼ਿਕਾਰ ਖੇਡਣਾ ਚਾਹੀਦਾ।
करना ये घुमाना, उधर ले जाना पीछे,
ਜਾਂ ਤਾਂ ਇਹ ਹੋ ਸਕਦੀ ਹੈ ਇਹ ਸਾਜ਼ਿਸ਼, ਜਾਂ ਇੱਕ ਸਿੱਖ ਨੂੰ ਗਲਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਦਿਨ ਰਹਿੰਦੇ ਨੇ ਸੇਵਾ ਦੇ, ਉਹ ਡੋਲ ਚ ਉਹਨੂੰ ਡਲਾਉਣਾ ਚਾਹੁੰਦੇ ਆ।
घुमा लो, उधर पीछे ले जाना, उसको कैमरा यार, कैमरा मूवमेंट करना है।
ਪਰ
ਉਸ ਤੋਂ ਬਾਅਦ ਵੀ ਸੁਖਬੀਰ ਸਿੰਘ ਬਾਦਲ ਵੱਖਰੇ ਤਰੀਕੇ ਕਾਇਮ ਰਹੇ, ਲਗਾਤਾਰ ਸੇਵਾ ਕਰਦੇ ਰਹੇ। ਅੱਜ ਨੌਵੇਂ ਦਿਨ ਤੱਕ ਪਹੁੰਚ ਚੁੱਕੇ ਆ। ਸੁਖਬੀਰ ਸਿੰਘ ਬਾਦਲ ਡੋਲੇ ਨਹੀਂ ਜੀ, ਬਿਲਕੁਲ ਵੀ ਨਹੀਂ ਡੋਲੇ।
ਇਹ ਗੁਰੂ ਤੇ ਭਰੋਸਾ, ਇਹੀ ਤਾਂ ਭਰੋਸਾ ਸਾਨੂੰ ਬਰਕਰਾਰ ਕਰਨ ਦੀ ਲੋੜ ਹੈ, ਸਾਨੂੰ ਸਿੱਖਣ ਦੀ ਲੋੜ ਹੈ ਕਿ ਗੁਰੂ ਤੇ ਭਰੋਸਾ, ਜੇ ਗੁਰੂ ਤੇ ਭਰੋਸਾ ਕੀਤਾ ਸੀ ਤਾਂ ਏਜੰਸੀਆਂ ਦੀ ਚਾਲ ਕਾਮਯਾਬ ਨਹੀਂ ਹੋਈ, ਤਾਂ ਸਿੱਖ ਵਿਰੋਧੀ ਤਾਕਤਾਂ ਦੀ ਚਾਲ ਕਾਮਯਾਬ, ਕਿਉਂਕਿ ਗੁਰੂ ਤੇ ਅਡੋਲ ਭਰੋਸਾ ਸੀ, ਬਰਕਰਾਰ ਰਿਹਾ। ਉਹੀ ਭਰੋਸਾ ਤੋੜਨਾ ਚਾਹੁੰਦੇ ਹੈ, ਭਰੋਸਾ ਖਤਮ ਕਰਨਾ ਚਾਹੁੰਦੇ ਹੈ ਕਿ ਸਿੱਖ ਦਾ ਗੁਰੂ ਪ੍ਰਤੀ, ਗੁਰੂ ਦੇ ਤਖਤ ਪ੍ਰਤੀ ਕਿੰਨਾ ਭਰੋਸਾ।